ਪ੍ਰਾਈਵੇਟ ਸਕੂਲ ਵਾਲੇ ਕਰ ਰਹੇ ਨੇ ਵਿਦਿਆਰਥੀਆਂ ਦੀ ਲੁੱਟ, ਦੁੱਗਣੇ ਰੇਟ 'ਚ ਸਕੂਲ ਤੋਂ ਕਿਤਾਬਾਂ ਲੈਣ ਦੇ ਲਈ ਕੀਤਾ ਮਜਬੂਰ, ਮੌਕੇ ਤੇ ਪਹੁੰਚੇ ਅਫਸਰ ਕਾਰਵਾਈ ਕਰਨ ਤੋਂ ਕਿਉਂ ਭੱਜੇ? ਦੋਸਤੋ, ਕੁਝ ਪ੍ਰਾਈਵੇਟ ਸਕੂਲ ਸਰਕਾਰੀ ਨਿਯਮਾਂ ਦੀ ਪਰਵਾਹ ਨਾ ਕਰਦੇ ਹੋਏ ਖੁਦ ਕਿਤਾਬਾਂ, ਉਹ ਵੀ ਦੁੱਗਣੇ ਰੇਟ ਤੇ ਵਿਦਿਆਰਥੀਆਂ ਨੂੰ ਵੇਚ ਕੇ ਮਾਪਿਆਂ ਦੀ ਅੰਨੀ ਲੁੱਟ ਕਰ ਰਹੇ ਨੇ। ਇਹ ਮਾਮਲਾ ਮਾਨਸਾ ਦਾ ਹੈ, ਜਿੱਥੇ ਇੱਕ ਪ੍ਰਾਈਵੇਟ ਸਕੂਲ ਵੱਲੋਂ ਆਪਣੇ ਹੀ ਇੱਕ ਸਟੋਰ ਦੇ ਵਿੱਚੋਂ ਕਿਤਾਬਾਂ ਵੱਧ ਪੈਸੇ ਵਸੂਲ ਕਰਕੇ ਵੇਚੀਆਂ ਜਾ ਰਹੀਆਂ ਸਨ ਤੇ ਮਾਪਿਆਂ ਵੱਲੋਂ ਵੱਧ ਪੈਸੇ ਲੈਣ ਦਾ ਵਿਰੋਧ ਕਰਨ ਤੋਂ ਬਾਅਦ ਅਧਿਕਾਰੀਆਂ ਦੀ ਇੱਕ ਟੀਮ ਉੱਥੇ ਪਹੁੰਚੀ ਤਾਂ ਜ਼ਰੂਰ, ਪਰ ਉਹਨਾਂ ਨਾ ਹੀ ਸਕੂਲ ਦੇ ਇਸ ਸਟੋਰ ਨੂੰ ਸੀਲ ਕੀਤਾ ਤੇ ਨਾ ਹੀ ਕਿਤਾਬਾਂ ਵੇਚ ਕੇ ਇਕੱਠੀ ਕੀਤੀ ਲੱਖਾਂ ਦੀ ਨਕਦੀ ਕਬਜ਼ੇ ਦੇ ਵਿੱਚ ਲਈ ਅਤੇ ਕਾਰਵਾਈ ਕਰਨ ਦੀ ਗੱਲ ਕਹਿ ਕੇ ਟੀਮ ਉੱਥੋਂ ਚੱਲਦੀ ਬਣੀ, ਜਿਸ ਕਾਰਨ ਵਿਦਿਆਰਥੀਆਂ ਦੇ ਮਾਪਿਆਂ ਦੇ ਵਿੱਚ ਰੋਸ ਹੋਰ ਵੀ ਜ਼ਿਆਦਾ ਵੱਧ ਗਿਆ ਤੇ ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਸ ਸਕੂਲ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਕੀ ਹੈ ਪੂਰਾ ਮਾਮਲਾ, ਸੁਣੋ ਵਿਦਿਆਰਥੀਆਂ ਦੇ ਮਾਪਿਆਂ ਤੋਂ।
ਵਿੱਚੋਂ ਜਿਹੜੇ ਆਪਾਂ ਬੁੱਕਸ ਨੇ, ਉਹਨਾਂ ਤੇ ਮੈਂ ਕੱਲੇ ਕੱਲੇ ਦੇ ਪ੍ਰਾਈਸ ਦੇਖਿਆ, ਉਹਦਾ ਇਨਕਲੂਡ ਸਾਰੇ ਟੋਟਲ ਬਣਦਾ ਹੈਗਾ 3200-3500 ਰੁਪਈਆ ਜੀ। ਇਹਨਾਂ ਨੇ ਸਾਨੂੰ 4265 ਰੁਪਏ ਦੀ ਇੱਕ ਸਲਿੱਪ ਦੇਤੀ, 980 ਰੁਪਏ ਦੀ ਅਦਰ ਫੀਸ ਦੀ ਦੇਤੀ ਜੀ।
ਆ ਕਿਹੜੀ ਜਗ੍ਹਾ ਜਿੱਥੇ ਖੜੇ ਹੋ?
ਇਹ ਇਹਨਾਂ ਦੇ ਪੁਲ ਦੇ ਨੀਚੇ ਬਣਾਇਆ ਹੋਇਆ ਜੀ ਇਹਨਾਂ ਨੇ ਆਪਦਾ ਡਿਪੂ, ਉੱਥੋਂ ਸਾਨੂੰ ਬੁੱਕਸ ਦੇ ਰਹੇ ਨੇ।
ਇੱਥੇ ਸਟਾਫ ਕੌਣ ਬਹਿੰਦਾ ਹੈ?
ਸਟਾਫ ਦਾ ਸਾਰਾ ਇੱਥੇ ਆ ਸਰ ਨੇ, ਰੋਹਿਤ ਸਰ ਨੇ ਜੀ, ਹੋਰ ਤਾਂ ਕੋਈ ਹੈ ਨਹੀਂ ਜੀ।
ਸਕੂਲ ਦੇ ਹੀ ਨੇ ਇਹ?
ਹਾਂਜੀ, ਹੈ ਸਕੂਲ ਦੇ ਰਿਸੈਪਸ਼ਨ ਤੇ ਨੇ ਜੀ।
ਡਿਪੂ ਤਾਂ ਨਹੀਂ ਹੈਗਾ?
ਹਾਂਜੀ?
ਕੋਈ ਬੁੱਕ ਡਿਪੂ ਤਾਂ ਨਹੀਂ ਹੈ?
ਨਹੀਂ, ਬੁੱਕ ਡਿਪੂ ਨਹੀਂ, ਰਿਸੈਪਸ਼ਨ ਦੀ ਨੇ ਜੀ।
ਅੱਛਾ, ਇਹਨਾਂ ਨੇ ਹੀ ਬਣਾਇਆ ਸਾਰਾ ਇਹ ਸਿਸਟਮ ਆਪਦਾ?
ਇਹ ਤਾਂ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਬਣਾਇਆ, ਰਿਸੈਪਸ਼ਨ ਦੇ ਨੇ।
ਲੱਗਦਾ ਨਹੀਂ ਵੀ ਲੁੱਟ ਹੋ ਰਹੀ ਹੈ ਸਕੂਲ ਦੇ?
ਸਰ, ਮੇਰੇ ਨਾਲ ਤਾਂ ਹੋ ਰਹੀ ਹੈ ਜੀ।
ਕੀ ਅਪੀਲ ਕਰੋਗੇ ਸਰਕਾਰ?
ਮੈਂ ਸਰ ਇਹ ਕਹਿਣਾ ਜੀ ਵੀ ਜਿਹੜੇ 980 ਰੁਪਏ ਨੇ, ਮੈਨੂੰ ਇਹ ਦੱਸਣ ਵੀ ਕਾਹਦੇ ਨੇ ਜੀ, ਤੇ ਇਹਦੇ ਵਿੱਚ 7-800 ਰੁਪਏ ਐਕਸਟਰਾ ਲੱਗ ਰਿਹਾ ਜੀ, ਇਹ ਵੀ ਦੱਸਣ ਮੈਨੂੰ ਕਾਹਦਾ ਜੀ।
ਇੱਕ ਪਾਸੇ ਬੱਚਿਆਂ ਦਾ ਭਵਿੱਖ ਬਣਾਉਣਾ, ਦੂਜੇ ਪਾਸੇ ਲੁੱਟ ਤੇ ਸਰਕਾਰ ਨੂੰ ਕੀ ਮੰਗ ਕਰੋਗੇ?
ਲੁੱਟ ਬਹੁਤ ਬਹੁਤ ਵੱਡੀ ਸਰਕਾਰ ਤਾਂ ਕੁਝ ਨਹੀਂ ਕਰਦੀ ਜੀ, ਪ੍ਰਿੰਸੀਪਲ ਹੀ ਨਹੀਂ ਮੈਡਮ ਕੁਝ ਕਰ ਰਹੀ ਜੀ। 3 ਦਿਨਾਂ ਤੋਂ ਸਾਡਾ ਫੋਨ ਨਹੀਂ ਅਟੈਂਡ ਕਰ ਰਹੇ ਜੀ। ਅੱਜ ਮੇਰੀ ਵਾਈਫ ਨੂੰ ਮੈਂ ਨੰਬਰ ਦਿੱਤਾ ਵੀ ਮੈਂ ਪ੍ਰਿੰਸੀਪਲ ਮੈਡਮ ਨਾਲ ਗੱਲ ਕਰੋ, ਉਹਨਾਂ ਨੇ ਸਾਨੂੰ ਕਿਹਾ, ਪ੍ਰਿੰਸੀਪਲ ਮੈਡਮ ਚੱਕ ਕੇ ਫੋਨ ਹੋਰ ਮੈਡਮ ਨੂੰ ਫੜਾਤਾ। ਉਹਨਾਂ ਨੇ ਬੋਲਿਆ, ਤੁਹਾਡੇ ਕੋਲ ਸਾਡਾ ਨੰਬਰ ਕਿੱਥੋਂ ਆ ਗਿਆ? ਜੇ ਸਾਡਾ ਬੱਚਾ ਪੜ੍ਹਦਾ ਸੀ ਤਾਂ ਹੀ ਨੰਬਰ ਰੱਖਿਆ ਜੀ ਉਹਨਾਂ ਦਾ। ਤੇ ਸਾਰੇ ਸਾਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਹੋਵੇ ਜੀ, ਵੱਧ ਪੈਸੇ ਲੈ ਰਹੇ ਯਾਰ ਨੇ ਸਾਡੇ ਨਾਲ।
ਮਹਿੰਦਰ ਸਿੰਘ ਜੀ।
ਮਹਿੰਦਰ ਜੀ, ਕੀ ਚੱਲ ਰਿਹਾ ਇੱਥੇ?
ਇੱਥੇ ਕਿਤਾਬਾਂ ਬਾਰੇ ਆਈ ਸੀ ਬਾਈ ਜੀ ਵੀ ਇੱਥੋਂ ਕਿ ਬੁੱਕਾਂ ਮਿਲਦੀਆਂ ਬੱਚਿਆਂ ਦੀਆਂ। ਅਸੀਂ ਇਹ ਕਿਤੇ ਕਿਤੇ ਬੁੱਕ ਡਿਪੂ ਤੋਂ ਮਿਲਦੀਆਂ ਹੋਣਗੀਆਂ, ਇਹ ਇੱਥੇ ਦਿੰਦੇ ਆ ਜੀ। ਪਹਿਲਾਂ ਇਹਨੂੰ ਅਸੀਂ ਵੀ ਸਕੂਲ ਚੋਂ ਮਿਲਦੀਆਂ ਹੋਣਗੀਆਂ, ਇਹ ਕਹਿੰਦੇ ਪੁਲ ਦੇ ਥੱਲਿਓਂ ਮਿਲਦੀਆਂ ਵੀ।
ਇਹ ਸਕੂਲ ਵਾਲੇ ਵੇਚਦੇ?
ਸਕੂਲ ਵਾਲੇ ਆਪ ਵੇਚਦੇ ਆ ਜੀ।
ਵਰਦੀਆਂ ਵਗੈਰਾ ਕਿੱਥੋਂ ਮਿਲਦੀਆਂ?
ਸਕੂਲ ਚੋਂ ਹੀ।
ਅੱਛਾ, ਸਕੂਲ ਚੋਂ ਮਿਲਦੀਆਂ ਸਰ।
ਹਾਂ ਜੀ, ਸਾਰਾ ਕੁਝ ਸਕੂਲ ਚੋਂ ਮਿਲਦਾ ਜੀ।
ਕਹਿੰਦੇ ਕਿਤਾਬਾਂ ਦੇ ਪ੍ਰਿੰਟ ਦੇ ਜਿਹੜਾ ਰੇਟ ਆ ਕੁਝ ਹੋਰ ਹੈ, ਬਾਹਲੇ ਵੱਧ ਲੈ ਰਹੇ ਪੈਸੇ।
ਹਾਂ ਜੀ, ਕਹਿੰਦੇ ਪਹਿਲਾਂ ਤਾਂ ਇਹਨੇ ਬਾਲੇ ਵਧਾਤੇ ਜੀ, ਹੁਣ ਕਹਿੰਦੇ ਲੈਸ ਕਰਤੀ ਜੀ। ਪਹਿਲਾਂ ਤਾਂ ਇਹਨੇ ਮਤਲਬ ਪਤਾ ਨਹੀਂ 8%, ਪਤਾ ਨਹੀਂ ਕਿੰਨਾ ਵਧਾਤਾ ਜੀ, ਪਤਾ ਨਹੀਂ 15% ਜੀ। ਹੁਣ ਪਤਾ ਨਹੀਂ ਮੈਨੂੰ ਲੱਗਦਾ 8%, ਸੌਰੀ ਥੋੜਾ ਮੈਂ ਪੜਿਆ ਘੱਟਾ, ਉਹਦਾ ਕਰਕੇ ਵੀ 8% ਕਹਿੰਦੇ ਸੀ ਲੈਸ ਕਰਾਂਗੇ, ਪਤਾ ਨਹੀਂ ਕਰਿਆ ਪਤਾ ਨਹੀਂ ਨਾ।
ਤੁਹਾਨੂੰ ਕਿਸ ਤਰੀਕੇ ਨਾਲ ਮੈਸੇਜ ਦਿੰਦੇ ਨੇ ਵੀ ਉੱਥੇ ਪੁਲ ਦੇ ਥੱਲੋਂ ਕਿਤਾਬਾਂ ਲੈ ਕੇ ਆਓ?
ਉੱਥੇ ਜਾਂ ਤਾਂ ਜੀ ਟੀਚਰਾਂ ਨੂੰ ਫੋਨ ਕਰ ਦਿੰਦੇ ਟੀਚਰ ਘਰੇ ਜੀ। ਜਿਵੇਂ ਆਪਣਾ ਘਰੇ ਕੋਈ ਮੋਬਾਈਲ ਹੁੰਦਾ, ਉਹ ਤੇ ਫੋਨ ਮਾਰਦੇ ਵੀ ਫਲਾਣੇ ਥਾਂ ਤੁਸੀਂ ਕਿਤਾਬਾਂ ਲੈ ਲਓ, ਜਾਂ ਇਹ ਕੋਈ ਵੈਨ ਵਾਲੇ ਜਿਵੇਂ ਡਰਾਈਵਰ ਆਈ ਕੋਈ ਕੰਮ ਕਰਦਾ ਵਿਚਾਰਾ, ਉਹਨੂੰ ਸੁਨੇਹਾ ਲਾ ਦਿੰਦੇ।
ਇਹ ਬੁੱਕ ਡਿਪੂ ਤੋਂ ਆਪਾਂ ਲੈ ਨਹੀਂ ਸਕਦੇ ਬੱਚਿਆਂ ਵਾਸਤੇ ਕਿਤਾਬਾਂ?
ਅਸੀਂ ਤਾਂ ਕਿਹਾ ਸੀਗਾ ਵੀ ਬੁੱਕ ਡਿਪੂ ਤੋਂ ਮਿਲਣ, ਹੁਣ ਨਹੀਂ ਮਿਲੇ। ਇੱਕ ਵਾਰੀ ਮਿਲ ਗਿਆ, ਚਾਰ 2-4 ਸਾਲ ਹੋ ਗਏ ਉਹਨੂੰ ਬੁੱਕ ਡਿਪੂ ਤੋਂ ਮਿਲ ਗਿਆ। ਉਹਨੂੰ ਵੀ ਕੋਈ ਆਪਦੀ ਦੁਕਾਨ ਸੀ ਇਹਨਾਂ ਦੀ ਆ, ਜਿੱਥੇ ਬੱਸ ਅੱਡੇ ਨੂੰ ਆਪਾਂ ਮੁੜਦੇ ਇਧਰਲੇ ਪਾਸੇ ਦਿੰਦਾ ਸੀ, ਪਤਲਾ ਜਿਹਾ ਮੁੰਡਾ ਵਿਚਾਰਾ, ਉਹ ਵੇਚਦਾ ਸੀ।
ਮਾਨ ਸਰਕਾਰ ਨੇ ਕਿਹਾ ਸੀ ਵੀ ਸਕੂਲ ਦੇ ਵਿੱਚੋਂ ਕਿਤਾਬਾਂ ਨਹੀਂ ਮਿਲਣਗੀਆਂ ਜਾਂ ਸਕੂਲ ਵਾਲੇ ਇਦਾਂ ਦਾ ਕੰਮ ਨਹੀਂ ਕਰ ਸਕਦੇ, ਕੀ ਕਹਿਣਾ ਚਾਹੋਗੇ?
ਸਹੀ ਗੱਲ ਸੀ ਉਹਨਾਂ ਦੀ ਜੀ।
ਇਹ ਉਹੀ ਉਲਟੀ ਹੋ ਰਿਹਾ ਸਾਰਾ।
ਹਾਂ ਹਾਂ ਹਾਂ, ਇਹ ਤਾਂ ਉਲਟੀ ਇਹ ਬੁੱਕ ਡਿਪੂ ਤੋਂ ਮਿਲਣੀਆਂ ਚਾਹੀਦੀਆਂ, ਮਹਿੰਗੀਆਂ ਵੀ ਬਾਹਲੀਆਂ ਮਿਲਦੀਆਂ ਜੀ। ਕਹਿੰਦੇ 5-6 ਹਜ਼ਾਰ ਦੀਆਂ ਕਿਤਾਬਾਂ ਹੁਣ ਤੀਸਰੀ ਕਲਾਸ ਦੀਆਂ, ਚੌਥੀ ਦੀਆਂ।
ਕੀ ਮੰਗ ਕਰਦੇ ਹੋ?
ਤੇ ਸਕੂਲ ਕਿਹੜਾ ਜੀ ਇਹ?
ਇਹ ਕੈਂਬਰੇ ਕਹਿੰਦੇ ਜੀ।
ਨਾਲੇ ਇੱਕ ਹੋਰ ਸ੍ਰੀ ਚੈਤਨਿਆ ਕਹਿ ਰਹੇ ਆ।
ਉਹਦੇ ਬਾਰੇ ਨਹੀਂ ਮੈਨੂੰ ਪਤਾ ਜੀ। ਸਿੱਧੇ ਕੇ ਪੰਪ ਦੇ ਨਾਲ ਆਈ ਵੱਡੇ ਮੇਨ ਰੋਡ ਦੇ ਉੱਪਰ।
ਕੀ ਮੰਗ ਕੀ ਕਰਦੇ ਹੋ?
ਮੈਂ ਕਹਿੰਦਾ ਜੀ ਸਹੀ ਸਹੂਲਤ ਹੋ ਜੇ ਬਸ, ਜਿਵੇਂ ਫੀਸਾਂ ਫੂਸਾਂ ਘੱਟ ਜਾਣ, ਕਿਤਾਬਾਂ ਦੇ ਪੈਸੇ ਜਾਇਜ਼ ਲੈਣ, ਕਿਤਾਬਾਂ ਸਾਨੂੰ ਡਿਪੂਆਂ ਤੋਂ ਦਵਾ ਦਿਆ ਕਰਨ, ਵੀ ਚਲ ਆਪ ਨਾ ਵੇਚਣ, ਆਪ ਥੋੜ੍ਹੀਆਂ ਮਹਿੰਗੀਆਂ ਲਾਉਂਦੇ ਆ ਜੀ ਇਹ। ਬਸ ਆਹੀ ਮੰਗ ਹੈ ਜੀ।
ਹੁਣ ਉਹੀ ਹੈ, ਸਾਨੂੰ ਸਾਰਾ ਕੰਮ ਬੰਦ ਕਰਾਤਾ। ਅਸੀਂ ਕੀ ਕਰੀਏ, ਸਾਡਾ ਸਾਰਾ ਕੰਮ ਬੰਦ ਕਰਾਤਾ ਜੀ। ਮੈਂ ਤਾਂ ਲੋਕੀ ਜਾਣ
ਕਿਵੇਂ ਆ ਤੁਸੀਂ? ਬੁੱਕਸ ਲੈਣਾ ਹੈ? ਹਾਂਜੀ।
ਦੋਨੇ ਸਾਨੂੰ ਨੰਬਰ ਫੀਡ ਕਰ ਲਈਏ।
ਤੁਸੀਂ ਬੀਬੀ ਬੁੱਕਸ ਲੈਣਾ ਹੈ? ਦੋਨੇ ਤੁਹਾਨੂੰ 2 ਮਿੰਟ।
ਘਰੇ ਜਾ ਕੇ ਕੋਈ ਫੋਨ ਨਹੀਂ ਚੱਕ ਵੀ ਚੀਜ਼ ਆ ਗਈ।
ਆ ਜਾਓ।
ਮੈਂ ਤਾਂ ਬੋਲ ਸਾਰੇ ਨਾ ਕਾਪੀ ਭੇਜਣਾ
ਬੁੱਕਸ ਲੈਣਾ?
ਹਾਂਜੀ, ਬੁੱਕਸ ਲੈਣ ਆਇਆ।
ਕੋਈ ਦੋ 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 ਮਿੰਟ
ਓਕੇ ਓਕੇ, ਕੋਈ ਗੱਲ
ਆ ਕਰੋ ਜੀ ਇਹਨਾਂ ਦੇ ਨਾਂ ਵਗੈਰਾ ਜੋ ਵੀ ਹੈ।
ਬਜ਼ੁਰਗੋ, ਆਇਓ ਮਾੜਾ ਬਾਹਰ ਨੂੰ ਆ ਜਾਓ ਇੱਕ ਮਿੰਟ।
ਨਹੀਂ। ਓਕੇ ਓਕੇ, ਕਰ ਲਓ ਸਰ, ਕਰ ਲਓ।
ਮਨੀਸ਼, ਤੇਰੇ ਵਾਲਾ ਦੂਜਾ ਫੋਨ ਦੀ ਮੈंने ਬਾਈਟ ਕਰਾਂ ਬਾਈ ਦੀ।
ਇਹਨਾਂ ਨੂੰ ਪਤਾ ਲੱਗਦਾ ਨੇ ਐਂ ਜਦੋਂ ਹੁਣ ਕਿਤੇ ਕਦਾ ਆਪਣਾ ਨਾਲ ਹੁਣ ਜੁੜ ਗਿਆ ਫੇਰ ਹੀ ਗੱਲ ਬਣੂਗੀ। ਪ੍ਰੈਸ ਵਾਲੇ ਨੇ
ਹਾਂਜੀ, ਪ੍ਰੈਸ
ਬਾਈ ਜੀ ਐਕਸਟਰਾ ਪੈਸੇ ਲੈ ਰਹੇ ਨੇ ਜੀ ਸਾਡੇ ਤੋਂ, ਅਸੀਂ ਬਹੁਤ ਦੁਖੀ ਹਾਂ ਇਹਨਾਂ ਤੋਂ ਜੀ।
ਕਰ ਕਰ, ਇੱਕ ਇੱਕ ਮਿੰਟ ਖੜੇ ਜਾਇਓ ਨਾ ਤੁਸੀਂ।
ਹਾਂ, ਮੈਂ ਚਾਹੁੰਦਾ ਨਹੀਂ, ਮੈਂ ਇੱਥੇ ਹੀ ਖੜਾਂਗਾ ਸਾਰਾ ਕੁਝ।
ਕੋਈ ਕਰ ਆਪਾਂ ਕਰਦੇ ਹਾਂ, ਇੱਕ ਮਿੰਟ ਰੁਕੋ, ਆਪਾਂ ਕਰਦੇ ਹਾਂ, ਸਾਰਾ ਕਰਦੇ ਹਾਂ, ਇੱਕ ਮਿੰਟ ਖੜੋ।
ਪ੍ਰਿੰਸੀਪਲ ਮੈਡਮ ਫੋਨ ਹੀ ਚੱਕ ਰਹੇ ਸਾਡਾ। ਹਾਂਜੀ ਹਾਂ, ਜਾਂਦਾ ਨਹੀਂ ਵੀਰੇ, ਮੈਂ ਰੱਖਿਆ ਪਿਆ ਪੂਰਾ, ਮੈਂ ਕਿਵੇਂ ਵਗ ਜੂ ਕੱਲ ਦਾ। ਹਾਂ ਜੀ, ਉੱਚੀ ਦਿਨੇ ਬੋਲੋ ਮਾੜਾ ਜਿਹਾ ਵੀ ਗੱਲ ਵੱਢਿਆ ਕਿਸੇ ਨੇ, ਇੱਕ ਅੱਧਾ ਮੇਰੇ ਨਾਲ ਤਾਂ ਲੱਗੋ।
ਸਾਰੇ ਸਾਰੇ ਲਿਖਣਗੇ।
ਲੈ ਵੀਰੇ ਸਲਿੱਪ ਕੱਢੀ ਕਰਾਂ। ਕਾਹਦੀ ਗੱਲਬਾਤ ਵੀਰੇ, ਬਹੁਤ ਔਖੇ ਆ ਮੈਂ, 3 ਦਿਨ ਹੋ ਗਏ ਮੈਨੂੰ ਫੋਨ ਹੀ ਨਹੀਂ ਚੱਕ ਰਹੀ। ਆ ਦੇਖੀ, ਮੈਂ ਹਜ਼ਾਰ ਹੈਦਰਾਬਾਦ ਚ ਵੀ ਜਾ ਕੇ ਫੋਨ ਨਾ ਮਾਰੀ ਨਾ, ਕੋਈ ਤਾਂ ਸਾਡੀ ਸੁਣਵਾਈ ਕਰੇ। ਚਲ ਆ ਮਾੜੀ ਪ੍ਰੈਸ ਵਾਲੇ ਆ ਗਏ ਤਾਂ ਇੱਥੇ ਪਤਾ ਲੱਗ ਜੂਗਾ ਹੁਣ। ਤੇ ਹਾਂ, ਆ ਸਕੂਲਾਂ ਨੂੰ ਆ ਦੇਖ, ਸਰ ਨੂੰ ਆ, ਮੈਡਮ ਨੂੰ ਮਾਰਿਆ, ਆ ਕੁਲਵਿੰਦਰ ਮੈਡਮ ਨੂੰ ਮਾਰਿਆ, ਤੇ ਆ ਇਹਨਾਂ ਦੇ ਆ ਹੈੱਡ ਕੁਆਟਰ ਚ ਮਾਰਿਆਗਾ, ਉੱਥੇ ਕੋਈ ਵੀ ਨਹੀਂ ਸੁਣਵਾਈ ਕਰ ਰਿਹਾ। ਹਜ਼ਾਰਾਂ ਫੋਨ ਅੱਜ ਵਾਲੇ।
ਕਿੱਥੇ ਜੌਬ ਕਰਦੇ ਹੋ?
ਮੈਂ ਤਾਂ ਕੈਂਬਰਿਜ ਸਕੂਲ ਚ ਕਰਦਾ ਜੀ।
ਕੈਂਬਰਿਜ ਚ ਤੰਨਿਆ ਵਾਲੇ ਦਾ ਹੀ ਹੈ ਕਿ ਕਿਸੇ ਹੋਰ ਦਾ?
ਹਾਂਜੀ।
ਇਹਨਾਂ ਦਾ ਹੀ ਹੈ?
ਹਾਂਜੀ।
ਸੇਮ ਇਹ ਸਕੂਲ ਇੱਕੋ ਹੀ ਹੈ ਜਾਂ ਦੋ ਅਲੱਗ-ਅਲੱਗ ਸਕੂਲ ਨੇ?
ਨਹੀਂ, ਇੱਕੋ ਹੀ।
ਇਹਦੀ ਲੋਕੇਸ਼ਨ ਕਿੱਥੇ ਹੈ?
ਸਿਰਸਾ ਰੋਡ ਤੇ।
ਸਿਰਸਾ ਰੋਡ ਤੇ। ਦੂਜੇ ਤੰਨਿਆਂ ਦੀ ਕਿੱਥੇ ਹੈ?
ਸੇਮ।
ਇੱਕ ਇਹਦੇ ਪਿਛਲੇ ਪਾਸੇ ਵੀ ਇੱਧਰ ਵੀ ਹੈ ਸਕੂਲ ਇੱਕ।
ਉਹ ਨੇਮ ਚੇਂਜ ਕਰ।
ਵੱਡੇ
ਸਰ, ਲਿਸਟ ਪਈ ਹੈ ਜੀ।